ABP Sanjha ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਤੁਹਾਡੇ ਨਾਲ Bharat Bhushan. ਜਿਸ ਤਰ੍ਹਾਂ ਕਿ PRTC ਜਿਹੜੀ ਹੈ ਹਮੇਸ਼ਾ ਵਿਵਾਦਾਂ 'ਚ ਰਹਿੰਦੀ ਹੈਗੀ, ਅੱਜ ਫੇਰ ਇੱਕ ਵਿਵਾਦ ਜੁੜਿਆ ਹੋਇਆ PRTC ਦਾ। PRTC ਦੇ ਮੁਲਾਜ਼ਮ ਨੇ ਗੇਟ ਰੈਲੀ ਕਰ ਰਹੇ ਨੇ, PRTC ਦਾ ਵਰਕਸ਼ਾਪ ਦਾ ਗੇਟ ਬੰਦ ਕਰਕੇ ਧਰਨਾ ਪ੍ਰਦਰਸ਼ਨ ਜਿਹੜਾ ਕਰਦੇ ਹੋਏ ਨਜ਼ਰ ਆ ਰਹੇ ਨੇ। ਕਿਉਂ ਧਰਨਾ ਪ੍ਰਦਰਸ਼ਨ ਕਰ ਰਹੇ ਨੇ? ਇਹਨਾਂ ਦੀਆਂ ਮੰਗਾਂ ਜਿਹੜੀਆਂ ਨੇ ਪਿਛਲੀਆਂ ਹਾਲੇ ਤੱਕ ਨਹੀਂ ਮੰਨੀਆਂ ਗਈਆਂ, ਕਿਉਂਕਿ ਬੱਸਾਂ ਦਾ ਬੜਾ ਵੱਡਾ ਇਸ਼ੂ ਸੀਗਾ ਕਿ ਬੱਸਾਂ ਜ਼ਿਆਦਾ ਪਾਣੀਆਂ ਚਾਹੀਦੀਆਂ ਨੇ। ਦੂਸਰੀ ਗੱਲ ਸੀਗੀ ਤਨਖਾਹਾਂ 'ਚ ਵਾਧਾ ਕਰਨਾ ਚਾਹੀਦਾ। ਪਰ ਹੁਣ ਜਿਹੜੀਆਂ ਹੋਰ ਇਹਨਾਂ ਦੀਆਂ ਸਾਥੀ ਜਿਹੜੇ ਇਹਨਾਂ ਦੇ ਖੜੇ ਨੇ, ਇਹਨਾਂ ਦੀਆਂ ਮੰਗਾਂ ਨੇ, ਹੋਰ ਕੀ ਮੰਗਾਂ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਬਾਈ ਜੀ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਯਾਦਵਿੰਦਰ ਸਿੰਘ ਹੈ ਜੀ, PRTC PUNBUS contractworkerunion Patiala
ਜੀ। ਬਾਈ ਜੀ, ਅੱਜ ਜਿਹੜਾ ਧਰਨਾ ਪ੍ਰਦਰਸ਼ਨ ਹੈ, ਗੇਟ ਰੈਲੀ ਕਰ ਰਹੇ ਹੋ, ਗੇਟ ਬੰਦ ਕਰਿਆ ਹੋਇਆ ਵਰਕਸ਼ਾਪ ਦਾ, ਕਿਉਂ, ਕੀ ਕਾਰਨ ਹੈਗਾ?
ਇਹ ਇਹ ਮੈਨੇਜਮੈਂਟ ਦੀਆਂ ਡੀਪੂ ਲੈਵਲ ਦੀਆਂ ਮੰਗਾਂ ਕਰਕੇ ਜਿਹੜਾ ਇਹ ਅਸੀਂ ਗੇਟ ਬੰਦ ਕੀਤਾ ਹੈ। ਦੇਖੋ ਜੀ, ਵੇਖਣ ਵਿੱਚ ਆ ਰਿਹਾ ਜਿਹੜੇ ਇੱਥੇ ਆਪਣੇ ਡਰਾਈਵਰ ਸਟਾਫ ਵਾਸਤੇ ਵਾਸ਼ਰੂਮ ਕੰਡਕਟਰਾਂ ਵਾਸਤੇ ਬਣਿਆ, ਉਹਨਾਂ ਦਾ ਤੁਸੀਂ ਹਾਲ ਜਾ ਕੇ ਵੇਖ ਸਕਦੇ ਹੋ ਕਿ ਉਹ ਬਿਹਤਰ ਹਾਲ ਹੋਇਆ, ਜਿਹੜਾ ਵੀ ਉੱਥੇ ਖੜ੍ਹਨ ਨੂੰ ਜਗ੍ਹਾ ਨਹੀਂ, ਮੱਛਰ ਵਗੈਰਾ, ਇਹਦੇ ਕਰਕੇ ਬਿਮਾਰੀਆਂ ਜਿਹੜਾ ਫੈਲਣ ਦਾ ਕਾਫੀ ਜ਼ਿਆਦਾ ਡਰ ਹੈ ਜੀ। ਤੇ ਇਹੀ ਮੰਗ ਅਸੀਂ ਇਹਨਾਂ ਨੂੰ ਮਨਾਉਣ ਵਾਸਤੇ ਜਿਹੜਾ ਇਹ ਗੇਟ ਕਰ ਰਹੇ ਹਾਂ ਜੀ।
ਅਕਸਰ ਇਹ ਜਿਹੜਾ ਹੈਗਾ ਹੈਲਥ ਵਿਭਾਗ ਵੱਲੋਂ ਵੀ ਕਿਹਾ ਜਾਂਦਾ ਹੈਗਾ ਕਿ ਪਾਣੀ ਜਿਹੜਾ ਹੈਗਾ ਸਾਫ਼ ਹੋਣਾ ਚਾਹੀਦਾ ਹੈ, ਜਿਹੜਾ ਹੈਗਾ ਕਿਤੇ ਵੀ ਪਾਣੀ ਨਹੀਂ ਖੜਨਾ ਚਾਹੀਦਾ, ਕਿਉਂਕਿ ਇਹਦੇ ਨਾਲ ਜਿਹੜੀਆਂ ਅੱਜ ਕੱਲ੍ਹ ਬਿਮਾਰੀਆਂ ਡੇਂਗੂ ਵਰਗਾ ਜਿਹੜਾ ਮੱਛਰ ਵੀ ਪੈਦਾ ਹੁੰਦਾ। ਲੱਗਦਾ ਹੈਗਾ ਕਿ ਇਸ ਤਰ੍ਹਾਂ ਦੇ ਜਿਹੜੇ ਕਾਫੀ ਕੁਝ ਦੇਖਣ ਨੂੰ?
ਬਿਲਕੁਲ ਜੀ, ਬਿਲਕੁਲ ਜੀ, ਅਸੀਂ ਤੁਸੀਂ ਜਾ ਕੇ ਸਾਡੇ ਨਾਲ ਉੱਥੇ ਗਰਾਊਂਡ ਜ਼ੀਰੋ ਤੇ ਦੇਖ ਸਕਦੇ ਹੋ। ਬਿਲਕੁਲ ਜੀ, ਬਿਮਾਰੀਆਂ ਬਹੁਤ ਜ਼ਿਆਦੀਆਂ ਫੈਲਣ ਦਾ ਡਰ ਹੈ, ਦਿਨ ਰਾਤ ਮੱਛਰ, ਬਾਹਰ ਗਟਰ ਵੀ ਲੀਕ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ। ਕਿਤੇ ਨਾ ਕਿਤੇ ਵੱਡੀ ਕੋਈ ਵੀ ਕੋਈ ਵੱਡੀ ਬਿਮਾਰੀ ਦਾ ਰੂਪ ਧਾਰਨ ਕਰ ਸਕਦੀ ਹੈ।
ਮੈਨੇਜਮੈਂਟ ਦੇ ਨਾਲ ਕੋਈ ਗੱਲਬਾਤ ਹੋਈ ਹੈ ਤੁਹਾਡੀ?
ਹਾਂਜੀ, ਮੈਨੇਜਮੈਂਟ ਦੇ ਜੀਐਮ ਸਾਹਿਬ ਨਾਲ ਸਾਡੀ ਮੀਟਿੰਗ ਹੋਈ ਆ ਅੱਜ, ਉਹਨਾਂ ਨੇ ਇਸ ਬਾਰੇ ਕੋਈ ਵੀ ਇਸ ਬਾਰੇ ਸਾਨੂੰ ਅਜੇ ਤੱਕ ਦਿੱਤਾ ਨਹੀਂ, ਜਿਹਦੇ ਰੋਸ ਵਜੋਂ ਸਾਨੂੰ ਗੇਟ ਬੰਦ ਕਰਨਾ ਪਿਆ।
ਜਦ ਕਿ ਇਹ ਮੈਨੇਜਮੈਂਟ ਦਾ ਕੰਮ ਹੁੰਦਾ ਹੈਗਾ ਕਿ ਹਰ ਇੱਕ ਜਿਹੜੀ ਹੈ ਸਾਫ਼ ਸਫਾਈ ਦਾ ਧਿਆਨ ਰੱਖਣਾ, ਇਹ ਸਾਰਾ ਮੈਨੇਜਮੈਂਟ ਦੇ ਲੈਵਲ ਤੇ ਹੁੰਦਾ ਹੈਗਾ।
ਜੀ ਬਿਲਕੁਲ, ਇਹ ਮੈਨੇਜਮੈਂਟ ਦੇ ਲੈਵਲ ਦਾ ਪ੍ਰੋਗਰਾਮ ਹੁੰਦਾ, ਪਰ ਮੈਨੇਜਮੈਂਟ ਇਹਨਾਂ ਗੱਲਾਂ ਵੱਲ ਬਿਲਕੁਲ ਵੀ ਧਿਆਨ ਨਹੀਂ ਦੇ ਰਹੀ। ਕਿਸੇ ਵੀ ਪਾਸੇ ਕੋਈ ਵੀ ਕੰਮ ਹੋਵੇ, ਆ ਸਾਡੀਆਂ ਬਾਹਰ ਬੱਸਾਂ ਖੜੀਆਂ ਨੇ ਜੀ, ਇਹਨਾਂ ਦਾ ਮੇਨ ਪਟਾ ਟੁੱਟਿਆ ਸਾਡੀ ਬੱਸ ਦਾ ਜੀ, ਠੀਕ ਆ ਜੀ, ਮੇਨ ਪਟਾ ਟੁੱਟੇ ਕਰਕੇ ਕੋਈ ਨਾ ਕੋਈ ਹਾਦਸਾ ਹੋਣ ਦਾ ਜਿਹੜਾ ਡਰ ਰਹਿੰਦਾ ਹੈ। ਡੇਢ ਸੌ ਸਵਾਰੀ, ਕਿਉਂਕਿ ਇਹਦੇ ਵਿੱਚ ਅੱਜ ਕੱਲ੍ਹ ਆਧਾਰ ਕਾਰਡ ਫ੍ਰੀ ਹੈ, ਤੁਸੀਂ ਦੇਖਿਆ ਹੋਣਾ ਜੀ, ਇਹਦੇ 'ਚ ਸਵਾਰੀਆਂ ਜਿਹੜੀਆਂ ਡੇਢ ਦੋ ਸੌ ਦੇ ਤਕਰੀਬਨ ਵੱਡੀ ਬੱਸ ਦੇ ਵਿੱਚ ਸਵਾਰੀਆਂ ਹੁੰਦੀਆਂ ਨੇ, ਕਿਸੇ ਨਾ ਕਿਸੇ ਘਟਨਾ ਨੂੰ ਸੱਦਾ ਦੇ ਸਕਦੀਆਂ ਨੇ ਸਾਡੀਆਂ ਇਹ ਬੱਸਾਂ। ਤੇ ਬ੍ਰੇਕ ਰਜਿਸਟਰਡ ਗੱਡੀ ਦੇ ਸਾਡੀ ਹੁੰਦੇ ਨੇ, ਪਿੱਛੇ ਗੱਡੀ ਖੜੀ ਹੈ ਸਾਡੀ ਇੱਕ, ਉਹਦੇ 'ਚ ਇੱਕ ਬ੍ਰੇਕ ਰਜਿਸਟਰਡ ਨਹੀਂ, ਜੇ ਕਈ ਵਾਰੀ ਬ੍ਰੇਕ ਨਾ ਲੱਗੇ ਤਾਂ ਵੱਡਾ ਹਾਦਸਾ ਹੋਣ ਦਾ ਡਰ ਹੈ। ਇੱਕ ਦੇਖੋ ਜੀ, ਸਾਡੀ PRTC ਦੀ ਕੋਈ ਵੀ ਬੱਸ ਦੇ ਵਿੱਚ ਕਿਸੇ ਵੀ ਬੱਸ ਦੀ ਕਿਸੇ ਇੰਸ਼ੋਰੈਂਸ ਨਹੀਂ, ਜਦੋਂ ਵੀ ਕੋਈ ਘਟਨਾ ਹੁੰਦੀ ਆ ਉਹ ਜਿਹੜਾ ਕਲੇਮ ਆ ਡਰਾਈਵਰ ਕੰਡਕਟਰ ਨੂੰ ਹੀ ਭੁਗਤਣਾ ਪੈਂਦਾ ਜੀ।
ਸੋ ਬਿਲਕੁਲ ਬਹੁਤ ਵੱਡੀਆਂ ਮੰਗਾਂ ਨੇ, ਕਿਉਂਕਿ ਇੱਕ ਪਾਸੇ ਹਮੇਸ਼ਾ ਸਫਾਈ ਦੀ ਗੱਲ ਕੀਤੀ ਜਾਂਦੀ ਹੈਗੀ, ਪਰ ਜਦੋਂ ਸਫਾਈ ਹੀ ਨਾ ਹੋਵੇ ਵਰਕਸ਼ਾਪ ਦੇ ਵਿੱਚ, ਸੋ ਵਰਕਸ਼ਾਪ ਦੇ ਕਰਮਚਾਰੀ ਇਸ ਤਰ੍ਹਾਂ ਦੇ ਨਾਲ ਮੈਨੇਜਮੈਂਟ ਨਾਲ ਗੱਲਬਾਤ ਕਰਦੇ ਆ ਤਾਂ ਮੈਨੇਜਮੈਂਟ ਇਹਨਾਂ ਦੀ ਗੱਲ ਨਾ ਮੰਨੇ ਤਾਂ ਧਰਨਾ ਪ੍ਰਦਰਸ਼ਨ ਜਿਹੜੇ ਇਹ ਦਿੰਦੇ ਹੋਏ ਨਜ਼ਰ ਆ ਰਹੇ ਨੇ। ਹੋਰ ਵੀ ਸਾਥੀ ਨੇ, ਇਹਨਾਂ ਨਾਲ ਗੱਲਬਾਤ ਕਰਦੇ। ਕੀ ਨਾਮ ਹੈ ਬਾਈ ਤੁਹਾਡਾ?
ਮੇਰਾ ਨਾਮ ਹਰਜਿੰਦਰ ਸਿੰਘ।
ਹਰਜਿੰਦਰ, ਧਰਨਾ ਪ੍ਰਦਰਸ਼ਨ ਲੱਗਿਆ ਹੋਇਆ ਹੈਗਾ, ਵੱਡੀਆਂ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਮੈਨੇਜਮੈਂਟ ਕਿਉਂ ਚੁੱਪੀ ਸਾਧੀ ਹੋਈ ਹੈ, ਕਿਉਂ ਨਹੀਂ ਗੱਲਬਾਤ ਕਰ ਰਹੀ?
ਪਤਾ ਨਹੀਂ ਕੀ ਮੈਨੇਜਮੈਂਟ ਦੇ ਦਿਲ ਦੇ ਵਿੱਚ ਚੱਲ ਰਿਹਾ। ਸਾਡੀ ਜਿਹੜੀ ਕਮੇਟੀ ਆ, ਉਹਦੇ ਵੱਲੋਂ ਕਈ ਵਾਰ ਲਿਖਤੀ ਤੌਰ ਤੇ ਵੀ ਮੈਨੇਜਮੈਂਟ ਦੇ ਧਿਆਨ ਵਿੱਚ ਲਿਆਂਦਾ ਜਾਂਦਾ, ਪਰ ਫਿਰ ਵੀ ਕਿਤੇ ਨਾ ਕਿਤੇ ਮੈਨੇਜਮੈਂਟ ਵੱਲੋਂ ਟਾਲ ਮਟੋਲ ਕੀਤੀ ਜਾ ਰਹੀ ਹੈ, ਜਿਹਦੀ ਜਿਹਦੀ ਬਦੌਲਤ ਅੱਜ ਸਾਨੂੰ ਇਸ ਗੇਟ ਬੰਦ ਕਰਨ ਨੂੰ ਮਜਬੂਰ ਹੋ ਰਹੇ ਹਾਂ।
ਸੋ ਅਕਸਰ ਇਹ ਜਿਹੜਾ ਵਿਵਾਦ ਖੜਾ ਰਹਿੰਦਾ ਹੈਗਾ, ਕਦੇ ਕਦੇ ਓਵਰਲੋਡ ਬੱਸਾਂ ਜਿਹੜੀਆਂ ਸਵਾਰੀਆਂ ਨੇ ਉਹ ਕੰਡਕਟਰ ਡਰਾਈਵਰਾਂ ਨਾਲ ਖਹਿੰਦੀਆਂ ਹੋਈਆਂ ਅਕਸਰ ਜਿਹੜੀ ਸੋਸ਼ਲ ਮੀਡੀਆ ਤੇ ਵੀਡੀਓ ਨਿਕਲ ਕੇ ਸਾਹਮਣੇ ਆਉਂਦੀ ਹੈ। ਸੋ ਲੱਗਦਾ ਹੈਗਾ ਕਿ ਇਹਦੇ ਨਾਲ ਜਿਹੜਾ ਹੈਗਾ ਕੰਮ ਕਰਨ ਦੇ ਵਿੱਚ ਕਿਤੇ ਨਾ ਕਿਤੇ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ?
ਬਿਲਕੁਲ ਜੀ, ਕੰਮ ਕਰਨ ਦੇ ਵਿੱਚ ਬਹੁਤ ਦਿੱਕਤ ਆਉਂਦੀ ਆ ਸਾਨੂੰ। ਕੰਮ ਕਰਨ 'ਚ ਦਿੱਕਤ ਆਉਂਦੀ ਤੇ ਜਿਹੜੇ ਸਾਡੇ ਪੰਜਾਬ ਦੇ ਸਾਡੇ ਮੁਸਾਫਰ ਨੇ, ਉਹਨਾਂ ਨੂੰ ਸਫ਼ਰ ਕਰਨ ਦੇ ਵਿੱਚ ਵੀ ਬਹੁਤ ਦਿੱਕਤ ਆਉਂਦੀ ਆ। ਸਾਡੀ ਜਥੇਬੰਦੀ ਵੱਲੋਂ ਵੀ ਕਈ ਵਾਰ ਸਰਕਾਰ ਨੂੰ, ਮੈਨੇਜਮੈਂਟ ਨੂੰ ਲਿਖਤੀ ਤੌਰ ਤੇ ਦਿੱਤਾ ਗਿਆ ਵੀ ਬੱਸਾਂ ਦੀ ਗਿਣਤੀ ਵਧਾਈ ਜਾਵੇ, ਤਾਂ ਜੋ ਸਾਡੀਆਂ ਮਾਤਾਵਾਂ, ਭੈਣਾਂ ਜਾਂ ਸਾਡੇ ਜਿਹੜੇ ਬੱਚੇ ਨੇ, ਉਹਨਾਂ ਨੂੰ ਸਫ਼ਰ ਕਰਨ ਦੇ ਵਿੱਚ ਕੋਈ ਦਿੱਕਤ ਨਾ ਆਵੇ। ਪਰ ਸਰਕਾਰ ਤੇ ਮੈਨੇਜਮੈਂਟ ਕਿਸੇ ਨਾ ਕਿਸੇ ਤਰੀਕੇ ਇਹਨੂੰ ਟਾਲ ਮਟੋਲ ਕਰ ਦਿੰਦੇ ਆ ਤੇ ਉਹਦਾ ਜਿਹੜਾ ਨਤੀਜਾ ਸਾਡੇ ਡਰਾਈਵਰਾਂ, ਕੰਡਕਟਰਾਂ ਨੂੰ ਭੁਗਤਣਾ ਪੈਂਦਾ, ਕਿਉਂਕਿ ਲੜਾਈਆਂ ਹੁੰਦੀਆਂ ਨੇ ਜੀ, ਚੜ੍ਹਿਆ ਨਹੀਂ ਜਾਂਦਾ, ਡਿਊਟੀਆਂ ਤੇ ਆਉਣਾ, ਕਿਸੇ ਨੇ ਕੰਮਾਂ ਕਾਰਾਂ ਤੇ ਜਾਣਾ, ਕਿਸੇ ਨੇ ਪੜ੍ਹਾਈ ਕਰਨ ਜਾਣਾ, ਤੇ ਕਿਤੇ ਨਾ ਕਿਤੇ ਸਵਾਰੀ ਰਹਿ ਜਾਂਦੀ ਆ ਤੇ ਉਸ ਸਵਾਰੀ ਦੀ ਰਿਪੋਰਟ ਕੀਤੀ ਵੀ ਉਹਦਾ ਖਮਿਆਜਾ ਵੀ ਸਾਡੇ ਡਰਾਈਵਰ ਜਾਂ ਕੰਡਕਟਰ ਨੂੰ ਭੁਗਤਣਾ ਪੈਂਦਾ।
ਸੋ ਬਿਲਕੁਲ ਇਹ ਆਪਣੇ ਜਿਹੜੇ ਹੈਗੇ ਆ ਦੁੱਖ ਦਰਦ ਦੇ ਲਈ ਸਾਂਝਾ ਕਰਦੇ ਹੋਏ ਨਜ਼ਰ ਆ ਰਹੇ ਨੇ, ਧਰਨਾ ਪ੍ਰਦਰਸ਼ਨ ਕਰਦੇ ਨਜ਼ਰ ਆ ਰਹੇ ਨੇ। ਸੋ ਬਾਈ ਜੀ, ਕਿਸ ਤਰ੍ਹਾਂ ਦੇਖਦੇ ਹੈਗੇ ਹੋ ਲਗਾਤਾਰ ਜਿਹੜਾ ਹੈਗਾ ਧਰਨਾ ਪ੍ਰਦਰਸ਼ਨ, ਕਦੇ ਬੱਸਾਂ ਨੂੰ ਲੈ ਕੇ, ਕਦੇ ਤਨਖਾਹਾਂ ਨੂੰ ਲੈ ਕੇ, ਅੱਜ ਜਿਹੜਾ ਸਫਾਈ ਨੂੰ ਲੈ ਕੇ ਤੇ ਪੀਆਰਟੀਸੀ ਜਿਹੜੀ ਬੱਸ ਜਿਹੜੀ ਆ ਬੱਸਾਂ ਚੱਲ ਰਹੀਆਂ ਨੇ ਇਹਨਾਂ ਨੂੰ ਲੈ ਕੇ ਬੜਾ ਖਸਤਾ ਹਾਲਤ ਦਿਖ ਰਹੀ ਹੈ ਬੱਸਾਂ ਦੀ?
ਸਰ ਜੀ, ਬੱਸਾਂ ਬਾਰੇ ਕੰਮਕਾਰ ਦੀ ਬਹੁਤ ਘਾਟ ਹੈ, ਸਮਾਨ ਨਹੀਂ ਆ ਰਿਹਾ ਅੰਦਰ, ਬ੍ਰੇਕ ਐਡਜਸਟ ਨਹੀਂ ਹੈਗੇ, ਪਟੇ ਟੁੱਟੇ ਪਏ ਨੇ। ਜਦੋਂ ਵੀ ਕੰਮ ਕਰਾਉਣ ਆਉਂਦੇ ਹਾਂ, ਪੁੱਛਦੇ ਹਾਂ ਵੀ ਆਹ ਚੀਜ਼ ਨਹੀਂ ਹੈਗੀ, ਮੂਹਰੋਂ ਜਵਾਬ ਦੇ ਦਿੰਦੇ ਨੇ। ਚਾਰ ਚਾਰ ਦਿਨ ਗੱਡੀਆਂ ਖੜ੍ਹੀਆਂ ਰਹਿੰਦੀਆਂ ਨੇ, ਉਹਨਾਂ ਦਾ ਹਰਜਾਨਾ ਕੌਣ ਭੁਗਤੂਗਾ? ਦਸ ਦਸ ਦਿਨ ਗੱਡੀਆਂ ਖੜ੍ਹੀਆਂ ਨੇ, ਕੋਈ ਕੰਮ ਕਰਕੇ ਨਹੀਂ ਦਿੰਦੇ। ਸਮਾਨ ਦੀ ਬਹੁਤ ਘਾਟ ਹੈ ਡਿਪੂ ਦੇ ਵਿੱਚ। ਜਦੋਂ ਵੀ ਲਿਖਤੀ ਰੂਪ 'ਚ ਦਿੱਤਾ ਜਾਂਦਾ, ਕੋਈ ਸਮਾਨ ਨਹੀਂ ਮੰਗਵਾ ਕੇ ਦਿੰਦੇ। ਵੈਲਡਿੰਗ ਦਾ ਕੋਈ ਸਮਾਨ ਨਹੀਂ ਹੈਗਾ, ਗੱਡੀਆਂ ਧੋਣ ਵਾਲਾ ਨਹੀਂ ਹੈਗਾ, ਝਾੜੂ ਮਾਰਨ ਵਾਲਾ ਨਹੀਂ ਹੈਗਾ। ਇਹਨਾਂ ਦੇ ਕੌਣ ਮੰਗਾਂ ਪੂਰੀਆਂ ਕਰੂਗਾ?
ਸੋ ਬਿਲਕੁਲ ਬਾਈ ਜੀ, ਜਿਹੜਾ ਇੱਕ ਗੱਲ ਹੋਰ ਨਿਕਲ ਕੇ ਸਾਹਮਣੇ ਆਉਂਦੀ ਹੈਗੀ ਕਿ ਕਿਸ ਤਰ੍ਹਾਂ ਦੇ ਨਾਲ ਹਮੇਸ਼ਾ ਕਿਹਾ ਜਾਂਦਾ ਹੈਗਾ ਕਿ ਜਿਹੜੀਆਂ ਬੱਸਾਂ ਨੇ ਉਹ ਜਿਹੜੀਆਂ ਰੋਡ ਤੇ ਚੱਲਦੀਆਂ ਨੇ, ਤੁਸੀਂ ਆਪ ਹੀ ਦੱਸਿਆ ਹੈਗਾ ਕਿ ਉਹਨਾਂ ਦੀ ਹਾਲਤ ਤਾਂ ਜਿਹੜੀ ਬਦ ਤੋਂ ਬੱਤਰ ਹੋਈ ਵੀ ਹੈ, ਪਰ ਇਹਦੇ ਇਹਦੇ ਜੇ ਇਹਦੀ ਜ਼ਿੰਮੇਵਾਰੀ ਕਿਹਦੀ ਬਣਦੀ ਹੈਗੀ ਹੈ?
ਬਿਲਕੁਲ ਜੀ, ਅਸੀਂ ਲੰਮੇ ਸਮੇਂ ਤੋਂ ਅਸੀਂ ਇਹ ਮੰਗ ਕਰ ਰਹੇ ਹਾਂ ਵੀ ਸਾਡੇ ਮਹਿਕਮੇ ਵਿੱਚ ਜਿਹੜੀਆਂ ਦਸ ਹਜ਼ਾਰ ਬੱਸਾਂ ਜਿਹੜੀਆਂ ਪਾਈਆਂ ਜਾਣ। ਪਿਛਲੇ ਲੰਮੇ ਸਮੇਂ ਤੋਂ ਸਾਡੀ ਮੰਗ ਹੈ, ਪਰ ਜਿਹੜੀ ਇਹ ਪੀਆਰਟੀਸੀ ਦੀ ਮੈਨੇਜਮੈਂਟ ਹੈ, ਜਿਹੜੀ ਪੰਜਾਬ ਸਰਕਾਰ ਹੈ, ਇਸ ਗੱਲ ਵੱਲ ਬਿਲਕੁਲ ਵੀ ਜਿਹੜਾ ਧਿਆਨ ਨਹੀਂ ਦੇ ਰਹੀ। ਤੁਸੀਂ ਦੇਖ ਸਕਦੇ ਹੋ ਬੱਸਾਂ ਦੇ ਪਟੇ ਟੁੱਟੇ ਆ, ਬੱਸਾਂ ਕੰਡਮ ਹਾਲਤ ਵਿੱਚ ਵੀ ਜਿਹੜੀਆਂ ਬੱਸਾਂ ਸਾਡੇ ਕੋਲ ਚਲਵਾਈਆਂ ਜਾ ਰਹੀਆਂ ਨੇ।
ਕਿੰਨੀਆਂ ਕੁ ਬੱਸਾਂ ਇਹੋ ਜਿਹੀਆਂ ਕੰਡਮ ਨੇ ਜਿਹੜੀਆਂ?
ਸਾਡੇ ਕੋਲ ਕਾਫੀ ਜ਼ਿਆਦਾ ਬੱਸਾਂ ਖੜੀਆਂ ਨੇ, ਤਕਰੀਬਨ ਜਿਹੜੀਆਂ ਕੰਡਮ ਨੇ, ਕੁਝ ਸਾਡੇ ਕੋਲ ਨਵੀਆਂ ਗੱਡੀਆਂ ਖੜੀਆਂ ਨੇ ਜਿਹੜਾ ਜਿਹੜੀਆਂ ਸਪੇਅਰ ਪਾਰਟ ਤੋਂ ਖੜੀਆਂ ਨੇ ਜੀ। ਸਪੇਅਰ ਪਾਰਟ ਦੀ ਵੀ ਵੱਡੀ ਪ੍ਰੋਬਲਮ ਜਿਹੜੀ ਆ ਰਹੀ ਹੈ ਜੀ।
ਇੱਕ ਇੱਕ ਪਾਸੇ ਤਾਂ ਸਰਕਾਰ ਮੰਤਰੀ ਸਾਹਿਬ ਇਹ ਕਹਿੰਦੇ ਨੇ ਕਿ ਜਿਹੜਾ ਪੀਆਰਟੀਸੀ ਹੈ ਕਾਫੀ ਮੁਨਾਫੇ 'ਚ ਜਾ ਰਿਹਾ ਹੈਗਾ, ਪਰ ਤੁਹਾਨੂੰ ਲੱਗਦਾ ਹੈਗਾ ਕਿ ਮੁਨਾਫਾ ਕਿੱਧਰ ਨੂੰ ਜਾ ਰਿਹਾ?
ਨਹੀਂ ਜੀ ਨਹੀਂ, ਬਿਲਕੁਲ ਵੀ ਉਹ ਹੈ ਜੀ, ਅੱਜ ਤੱਕ ਜਦੋਂ ਦੀ ਵੀ ਪੰਜਾਬ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਇਹ ਹੋਂਦ ਚ ਆਈ, ਪਰ ਉਦੋਂ ਦੀ ਕੋਈ ਵੀ ਇੱਕ ਵੀ ਬੱਸ ਜਿਹੜੀ ਮੈਨੇਜਮੈਂਟ ਨੇ ਜਿਹੜੀ ਸਾਡੇ ਮਹਿਕਮੇ ਵਿੱਚ ਨਹੀਂ ਪਾਈ, ਜਿਹਦੇ ਕਰਕੇ ਜਿਹੜੀ ਬੱਸਾਂ ਦੀ ਘਾਟ ਕਰਕੇ ਵੀ ਜਿਹੜਾ ਇਹ ਜ਼ਿਆਦਾ ਹੋ ਗਿਆ।
ਹੁਣ ਇਹ ਧਰਨਾ ਕਦ ਤੱਕ ਤੁਹਾਡਾ ਜਾਰੀ ਰਹੂਗਾ?
ਜਦੋਂ ਤੱਕ ਦੇਖੋ ਜੀ, ਜਦੋਂ ਤੱਕ ਮੈਨੇਜਮੈਂਟ ਸਾਡੇ ਨਾਲ ਗੱਲਬਾਤ ਨਹੀਂ ਕਰਦੀ, ਰਾਬਤੇ 'ਚ ਨਹੀਂ ਆਉਂਦੀ, ਉਦੋਂ ਤੱਕ ਜੇ ਸਾਡਾ ਇਹ ਧਰਨਾ ਪ੍ਰੋਪਰ ਜਾਰੀ ਰਹੇਗਾ ਤੇ ਕੱਲ ਨੂੰ ਸਾਰੇ ਡਿਪੂ, ਜਿੰਨੇ ਵੀ ਪੀਆਰਟੀਸੀ ਦੇ ਡਿਪੂ ਨੇ, ਅਸੀਂ ਬੰਦ ਕਰਕੇ ਰੋਸ ਮੁਜ਼ਾਹਰਾ ਕਰਾਂਗੇ ਜੀ।
ਸੋ ਬਿਲਕੁਲ ਇਹ ਜਿਹੜੇ ਮੈਨੇਜਮੈਂਟ ਨੂੰ ਚੇਤਾਵਨੀ ਦਿੰਦੇ ਹੋਏ ਨਜ਼ਰ ਆ ਰਹੇ ਨੇ। ਸੋ ਤੁਸੀਂ ਤਸਵੀਰਾਂ ਦੇਖ ਸਕਦੇ ਹੈਗੇ ਹੋ ਕਿ ਗਰਾਊਂਡ ਜ਼ੀਰੋ ਦੀਆਂ ਤੁਹਾਨੂੰ ਤਸਵੀਰਾਂ ਵੀ ਦਿਖਾਉਂਦੇ ਹੈਗੇ ਆ ਕਿ ਕਿਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਇੱਥੇ ਇਹ ਪਾਣੀ ਦਾ ਜਮਾਵੜਾ ਖੜਾ ਹੋਇਆ ਹੈਗਾ। ਪਾਣੀ ਦੇ ਵਿੱਚ ਬਰਸਾਤ ਵੀ ਪੈਂਦੀ ਹੈਗੀ ਆ ਔਰ ਮੱਛਰ ਪੈ ਰਹੇ ਨੇ ਔਰ ਇਹ ਸੀਵਰੇਜ ਹੈ। ਤੁਸੀਂ ਦੇਖ ਸਕਦੇ ਹੈਗੇ ਹੋ ਇਹ ਤਸਵੀਰਾਂ ਨੇ ਪੀਆਰਟੀਸੀ ਦੇ ਡਿਪੂ ਦੀਆਂ, ਜਿੱਥੇ ਕਿ ਪਾਣੀ ਖੜੇ ਹੋਣ ਕਰਕੇ ਮੱਛਰ ਬਹੁਤ ਪਨਪ ਰਿਹਾ ਹੈਗਾ। ਮੱਛਰ ਪਨਪਣ ਦੇ ਨਾਲ ਬਿਮਾਰੀਆਂ ਦਾ ਖਦਸ਼ਾ ਵੀ ਜਿਹੜਾ ਹੈਗਾ ਉਹ ਬਣਦਾ ਹੋਇਆ ਨਜ਼ਰ ਆ ਰਿਹਾ ਹੈਗਾ। ਸੋ ਆ ਸੀਵਰੇਜ ਦਾ ਹਾਲ ਹੈ। ਆ ਪੀਆਰਟੀਸੀ ਵਰਕਸ਼ਾਪ ਦੇ ਵਿੱਚ ਅਸੀਂ ਗਰਾਊਂਡ ਜ਼ੀਰੋ ਦੀਆਂ ਤਸਵੀਰਾਂ ਦੇਖ ਰਹੇ ਹੋ ਤੁਸੀਂ ABP Sanjha ਤੇ। ਸੋ ਆ ਜਿਹੜੇ ਮੱਛਰ ਪਨਪਣੇ ਨੇ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਇਹ ਸਾਰਾ ਸੀਵਰੇਜ ਦਾ ਪਾਣੀ ਹੈ ਔਰ ਇਹਦੇ ਵਿੱਚ ਮੱਛਰ ਪੈਦਾ ਹੋ ਰਹੇ ਨੇ। ਸੋ ਇਹਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਇਹ ਜ਼ਿਆਦਾ ਨੁਕਸਾਨ ਵੀ ਹੋ ਸਕਦਾ ਹੈਗਾ, ਇਹਨਾਂ ਨੂੰ ਖਦਸ਼ਾ ਹੈਗਾ ਕਿ ਬਿਮਾਰੀਆਂ ਨਾ ਫੈਲ ਸਕਦੀਆਂ ਨੇ। ਸੋ ਪੀਆਰਟੀਸੀ ਬੱਸਾਂ ਦਾ ਹਾਲ ਵੀ ਤੁਸੀਂ ਦੇਖ ਸਕਦੇ ਹੋਗੇ ਔਰ ਦੂਸਰੇ ਪਾਸੇ ਬੱਸਾਂ ਖੜੀਆਂ ਨੇ, ਬੱਸਾਂ ਦੀ ਜਿਹੜੀ ਹੈਗੀ ਆ ਬਹੁਤ ਮਾੜੇ ਹਾਲ ਵੇਖਣ ਨੂੰ ਮਿਲ ਰਹੇ ਨੇ। ਸੋ ਕਿਤੇ ਨਾ ਕਿਤੇ ਜਿਹੜੀ ਹੈਗੀ ਆ ਇਹ ਇਹਨਾਂ ਦੇ ਕਾਰਨ ਅੱਜ ਮੈਨੇਜਮੈਂਟ ਨਾਲ ਜਦੋਂ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਮੈਨੇਜਮੈਂਟ ਵੱਲੋਂ ਜਿਹੜਾ ਹੈਗਾ ਇਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਕੀਤੀ ਗਈ। ਹੁਣ ਦੇਖਦੇ ਹੈਗੇ ਕਿ ਮੈਨੇਜਮੈਂਟ ਇਹਨਾਂ ਦੀ ਕਦੋਂ ਸੁਣਵਾਈ ਕਰੂਗੀ। ਜੇਕਰ ਮੈਨੇਜਮੈਂਟ ਨੇ ਸੁਣਵਾਈ ਨਾ ਕਰੀ ਤਾਂ ਕਹਿੰਦੇ ਆ ਪੀਆਰਟੀਸੀ ਦੇ ਸਾਰੇ ਡਿਪੂ ਅਸੀਂ ਬੰਦ ਕਰ ਦੇਵਾਂਗੇ। ਹੋਰ ਵੀ ਅਪਡੇਟ ਦੇ ਲਈ ਬਣੇ ਰਹੋ ABP Sanjha ਦੇ ਨਾਲ। ਕੈਮਰਾਮੈਨ ਅੰਗਰੇਜ਼ ਦੇ ਨਾਲ Bharat Bhushan ਦੀ ਵਿਸ਼ੇਸ਼ ਰਿਪੋਰਟ।